ਜੀ ਇਹ Punjab ਦੇ ਹਾਲਾਤ ਨਹੀਂ ਇੱਕ ਨਹੀਂ ਖਾਦਾ
ਪਰੀ ਇੱਕ ਪਰਾਗਾ ਖਾਦਾ ਇਹਨੇ ਅ- ਅ- ਕਿੰਨੇ
ਇੱਕ ਨਹੀਂ ਜ਼ਿਆਦਾ ਖਾਦੇ
ਜ਼ਿਆਦੇ ਖਾਦੇ ਆ
ਕਿੰਨੇ ਪਰਾਗੇ ਖਾਦੇ ਆ
ਲੱਗਦੇ।
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ
ਕਿੰਨੇ ਇੱਕ ਮਿੰਟ ਕਿੰਨੇ ਪਰਾਗੇ ਖਾਦੇ ਪੁੱਤ
ਦੋ
ਕਿੱਦਾਂ ਕਿੰਨੇ ਪ੍ਰੈਗੇ ਖਾਦੇ ਆ
ਦੋ ਪਰਾਗੇ ਖਾਦੇ ਆ ਦੋ ਆ ਬੇਟਾ ਇੱਕ ਮਿੰਟ ਬਈ ਕਿੱਥੋਂ ਲੈ ਕੇ ਆਈ ਪੁੱਤ ਪਰਾਗਾ ਲੈ ਕਿੱਥੋਂ ਤੂੰ
ਬਈ ਆ ਰੋਟੀ ਥਾਲੀ ਪਾਸੇ ਕਰ ਲੈ ਕੋਈ ਨਹੀਂ
ਆ ਰੋਟੀ ਹੱਥ ਦੇ
ਉਹ ਪਰਾਗਾ ਲੈ ਕਿੱਥੋਂ ਤੂੰ ਇਹ ਦੱਸ
ਹੌਸਲੇ ਨਾਲ ਗੱਲ ਕਰ ਲੈ ਹੌਸਲਾ
ਗੱਲ ਹੁੰਦੀ ਨਹੀਂ ਹੌਸਲੇ ਨਾਲ
ਕਿੱਥੋਂ ਲੈ ਆ ਮੈਨੂੰ ਦੱਸ ਆਪਾਂ ਫੜ ਗਏ ਉਹਨੂੰ ਕਿੱਥੋਂ ਲੈ ਆ ਕਿੱਥੋਂ ਲੈ ਪਰਾਗਾ ਕਿੱਥੋਂ ਲੈ ਕੇ ਆਈ ਆ ਕਿਹੜੀ ਦੁਕਾਨ ਤੋਂ ਨਾਮ ਦੱਸ ਇੱਕ ਮਿੰਟ ਕੀ ਦਾ ਕੀ ਨਾਮ ਆ ਉਹਦਾ
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ
ਕੀ ਨਾਮ ਆ
ਸ਼ਹਿਰ ਤੋਂ ਲਿਆਈ ਆ ਮਹੱਲੇ ਤੋਂ ਲਿਆਈ ਆ ਘਰ ਤੋਂ ਲਿਆਈ ਆ
ਕੀ ਕੀ ਨਾਮ ਕੀ ਹੈ ਇੱਕ ਇਹਨੂੰ ਨਾ ਕੁਰਸੀ ਲੈ ਕੇ ਆਓ, ਕੁਰਸੀ ਤੇ ਭਾਈਏ ਪਹਿਲਾਂ ਆ ਵੇਖ ਲੋ ਲੋਕੋ ਇਧਰ ਕਰਿਓ ਆ ਲੋਕੋ ਆ ਵੇਖ ਲੋ ਆ ਕੋਟ ਇੱਥੇ ਖਾਂ ਚ ਅਸੀਂ ਰੈਲੀ ਕਰਨ ਆਏ ਸੀਗੇ ਠੀਕ ਆ ਤੇ ਦੁਬਾਰਾ ਕਰਾਂਗੇ ਤੇ ਆ ਜਿਹੜੇ ਕਹਿੰਦੇ ਆ
ਕੁਰਸੀ ਤੇ ਨਹੀਂ ਨਾ ਬਹਿਣਾ ਅੱਗੇ ਭਾਵੇਂ ਕੁਰਸੀ ਤੇ ਬਹਿੰਦੇ ਨਹੀਂ
ਆ ਸਾਡੀ ਸ਼ੁਰੂਆਤ ਸਾਡੀ ਸ਼ੁਰੂਆਤ ਇੱਥੋਂ ਹੋ ਗਈ ਵੀ ਸਾਡੀ ਸ਼ੁਰੂਆਤ ਹੀ ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ
ਨਾ ਸਰਕਾਰ ਝਾੜੂ ਦੀ ਆ ਕੁੜੀ ਵੇਖ ਲੋ ਪ੍ਰੈਗਾ ਆ ਪ੍ਰੈਗਾ ਦੋ ਪ੍ਰੈਗਾ ਇਹਨੇ ਆਪ ਦੱਸੀ ਜਾਂਦੀ ਆ
ਨਾ ਚਿੱਟਾ ਵੀ ਪੀਤਾ ਹੋਏ ਨੇ ਘੱਟ ਤੋਂ ਘੱਟ
ਸਾਡੇ ਇਹਨੇ ਪਤਾ ਨਹੀਂ ਜੀ ਤੇ
ਇਹਨੇ ਦੋ
ਮੈਨੂੰ ਬਿਠਾਇਓ ਮਾੜਾ ਸਹੀ ਕਰਕੇ।
ਖਾਦਾ
ਸਿੱਧਾ ਕਰਕੇ ਪਾਓ।
ਇਹਨਾਂ ਦਾ ਦੋ ਪ੍ਰੈਗਾ ਖਾਦੇ ਆ ਦੋ ਪ੍ਰੈਗਾ ਠੀਕ ਆ ਤੇ ਹੁਣ ਦੱਸੋ ਇਹਦਾ ਕੀ ਕਰੀਏ
ਕੋਈ ਬੈਠਾ ਹੀ ਨਹੀਂ ਜਾਂਦਾ। ਪਾਣੀ ਪੀ ਪਹਿਲਾਂ।
ਜਿੰਦੇ ਦਾ
ਰੋਟੀ।
ਲੈ ਪਾਣੀ ਪਾਣੀ ਪੀ
ਕੋਟੀ ਰੋਟੀ ਨਹੀਂ ਖਾ ਖਾਧੀ ਜਾ ਰਹੀ ਉਹ ਉਹ ਕੀ ਕਰੂ
ਕਿੰਨੀ ਉਮਰ?
ਰੋਜ਼ ਕਰਦੀ ਆ ਨਵਾਂ ਕੰਮ ਇਹਦਾ
ਦਾ ਕੰਮ ਹੈ ਹਾਂ ਜਿੰਦੇ ਦਾ ਰੋਟੀ ਨਹੀਂ ਖਾਧੀ ਜਾ ਰਹੀ ਇਹ ਹਾਲਾਤ ਆ ਕੋਈ Punjab ਦੇ
ਆ ਪਾਣੀ ਪੀ ਇੱਕ ਮਿੰਟ ਬਈ ਬੋਲੀ ਨਾ ਹੁਣ ਇੱਕ ਮਿੰਟ ਬਾਈ ਇਹ ਮੈਨੂੰ ਐ ਦੱਸ ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ
ਐਵੇਂ ਨੇ ਪਾਣੀ ਪੀਤਾ ਜਿਹੜਾ
ਘਰ ਤੋਂ ਗਲੀ ਤੋਂ ਪੁੱਛ
ਹੈ
ਇਹ ਰੋਜ਼
ਲੈਂਦੇ ਬੁਰਕੀ ਲੰਘਾ ਲੈਣ ਤੋਂ ਬੁਰਕੀ
ਦੱਸ ਦੇ ਦੱਸ ਦੇ ਦੱਸ ਦੇ ਦੱਸ ਦੇ।
ਪਾਣੀ ਪਾਣੀ ਪਿਆ ਦੋ ਉਹਨੂੰ।
ਕੀ ਨਾਮ ਕੀ ਹੈ ਉਹਦਾ ਮੈਡੀਕਲ ਸਟੋਰ ਦਾ
ਪਾਣੀ ਪਿਆਓ।
ਬੁਰਕੀ ਖਾ ਲਾ ਬੁਰਕੀ ਖਾ ਲਾ
ਕੀ ਨਾਮ ਆ ਇੱਕ ਮਿੰਟ ਬਾਈ ਇੱਕ ਮਿੰਟ ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ ਨਾਮ ਦੱਸੀ ਮਾੜਾ ਜਿਹਾ ਕੀ ਨਾਮ ਆ ਇਹਨੂੰ ਬਾਈ ਦਾਖਲ ਕਰਾਈਏ ਆਪਾਂ ਹਨਾ
ਨਾ ਨੀ ਇਹਨੂੰ ਪਤਾ ਲੱਗ
ਹੂੰ।
ਇਹ ਰੋਜ਼ਾਨਾ
ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ 'ਚ
ਉਹ ਅੱਗੇ ਅੱਗੇ ਛੱਡ ਕੇ ਵਿਆਹ ਹੁਣ ਫਿਰ ਛੱਡਤਾ ਹਸਪਤਾਲ ਛੱਡ ਕੇ ਵੀ ਆਇਆ
ਆ ਵੇਖ ਲਓ ਆ ਸਿਵਲ ਇੱਥੇ ਅ, ਕਰਿਓ ਉੱਧਰ ਕੈਮਰੇ ਮੂਹਰੇ ਦੱਸੋ ਆ ਸਿਵਲ ਹਸਪਤਾਲ ਤੇ ਇਹਨੂੰ ਛੱਡ ਕੇ ਆਏ
ਇਹ ਛੱਡ ਕੇ ਵੀ ਆਇਆ ਛੱਡ ਕੇ ਵੀ ਆਇਆ
ਇਹ
ਸਰਕਾਰੀ ਚ
ਫਿਰ
ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ?
ਉਹ ਉਹ ਉਹਨਾਂ ਨੇ
ਹਰ ਰੋਜ਼
ਹਰ ਰੋਜ਼ ਹੀ ਹਰ
ਇਹਨੂੰ ਛੱਡਤਾ
ਦਾ ਹੀ ਕੰਮ ਇਹਦਾ ਹੈ।
ਰੋਜ਼
ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ
ਹਰ ਰੋਜ਼ ਦਾ ਹੀ ਕੰਮ ਹੈ
ਇਹ ਗੁਰੂ ਘਰ ਹੈ ਤੇ ਕੋਈ
ਮਾੜਾ।
ਇੱਕ ਮਿੰਟ ਬਾਪੇ ਜੀ ਦੇ ਬਾਅਦ ਚ ਬਿਆਨ ਬਾਪ- ਇਹ ਇਹ ਵੇਖੋ ਤੁਸੀਂ ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪ੍ਰੈਗਾ ਦਾ ਕੋਟ ਇਸੇ ਖਾ
ਦੋ ਨਹੀਂ ਹੋ ਸਕਦੇ ਹੋ ਸਕਦਾ ਜ਼ਿਆਦਾ ਕੋਈ ਖਾਧਾ
ਆਇਨ ਆਇਨ ਬਤਾ
ਜ਼ਿਆਦਾ ਖਾਦੇ ਹੁਣ
ਹੋਵੇ
ਬੜਾ ਇਹਨੂੰ ਆਖਿਆ ਬਾਜਾ ਬਾਜਾ ਨਹੀਂ ਬਾਈ
ਇਹਨੂੰ ਇਹ ਕੁੜੀ ਹੈ 18 ਤੋਂ 19 ਸਾਲ ਦੀ ਕੁੜੀ ਕੁੜੀ ਤੈਨੂੰ ਲਾਇਆ ਕਿਹੜੇ ਪ੍ਰੈਗਾ ਖਾਣਾ ਹੈ
ਭਾਊ ਨੀ ਸਾਰੇ ਬੈਠੇ
ਹਾਂਜੀ ਹਾਂ
ਮੇਰੀ ਗੱਲ ਸੁਣ ਤੂੰ ਐਂ ਕਰ ਬਾਈ ਕੁਰਸੀ ਲਿਆ ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ ਨਾਮ ਕੀ ਹੈ ਮੈਡੀਕਲ ਸਟੋਰ ਦਾ ਹੈ ਕੀ ਨਾਮ ਹੈ ਇੱਕ ਕੀ ਨਾਮ ਹੈ
ਇਹਨੂੰ ਉੱਥੇ ਲੈ ਲਓ ਯਾਰ
ਇਹਨੂੰ ਭਾਉ ਪਹਿਲਾਂ ਨਾ ਤੇ ਟਾਈਮ ਲੱਗ ਗਿਆ 5 ਮਿੰਟ ਲੱਗਦੇ ਹੁੰਦੇ ਬਹਿਣ ਤੱਕ ਜਿਹੜੇ ਪ੍ਰੈਗ ਵਾਲਾ 5 ਮਿੰਟ ਲਾ ਦਿੰਦਾ ਬਹਿਣ ਤੇ ਉਹ ਇਹਨੂੰ ਅਜੇ ਤਾਂ ਪਹਿਲਾਂ ਭਾਉ ਇਹਨੂੰ ਚੰਗੀ ਤਰ੍ਹਾਂ
ਹੈ ਨਾਮ ਦੱਸ ਕੀ ਹੈ ਬਟ ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਬਟ ਹੈ ਨਾਮ ਉਹ ਧਿਆਨ ਨਾਲ
ਬੜੇ ਪਾਣੀ ਫੜੋ
ਇਹਨੂੰ ਭਾਉ ਮਾੜਾ ਜਿਹਾ ਖੜੀ ਹੋ ਕੁੜੀ
ਆ ਵੇਖ ਲੋ ਆ ਲੋਕੋ ਆ ਹਾਲ ਵੇਖ ਲੋ ਆ ਵੇਖੋ
ਖੜੀ ਹੋ
ਹਾਂ
ਇੱਧਰ ਹੁਣ ਇੱਧਰ ਆ ਪੁੱਤ ਆ ਵੇਖੋ ਇੱਧਰ ਹਾਲ ਤੂੰ ਕਿਹੜੇ ਮੈਡੀਕਲ ਸਟੋਰ ਤੋਂ ਪ੍ਰੈਗਾ ਲੈ ਕੇ ਆਈ ਸੀ ਮੈਨੂੰ ਇਹ ਨਾ ਦੱਸ ਦੇ ਬਸ ਉਹ ਤੇ ਦਵਾਈ ਦਵਾਵਾਂਗੇ ਕਿ ਕਿੱਥੋਂ ਲੈ ਕੇ ਆਈ ਦੱਸ ਦੱਸੀ ਮੈਂ ਕਿੱਥੋਂ ਲੈ ਕੇ ਆਈ ਆ ਕੀ ਕੀ ਨਾਮ ਆ ਉਹਦਾ ਨਾਮ ਦੱਸ ਕੀ ਹੈ ਹਾਂ ਕੀ ਨਾਮ ਆ ਜੀਰਾ ਰੋਡ ਕੇ ਮਖੂ ਰੋਡ
ਜੀਰਾ ਰੋਡ ਤੋਂ ਤੇ ਮਹੂ ਰੋਡ ਤੋਂ
ਪਾਣੀ ਪੀ ਲੈਂਦੇ ਕੋਈ ਨਹੀਂ
ਕੀ ਕੀ ਨਾਮ ਕੀ ਆ ਉਹਦਾ?
ਸਿੱਧਾ ਹੋ ਕੇ ਪੀ ਸਿੱਧੀ ਹੋ ਕੇ ਪਾਣੀ ਪੀ ਸਿੱਧੀ ਹੋ ਕੇ।
ਦੁਕਾਨ ਦਿਖਾ ਦੇਂਗੀ? ਦੁਕਾਨ ਦਿਖਾ ਦੇਂਗੀ ਹੁਣ
ਸਿੱਧਾ ਖੜਿਆ ਹੀ ਨਹੀਂ ਜਾਂਦਾ ਉਹਦੇ ਤੋਂ ਲੱਤਾਂ ਹੀ ਨਹੀਂ ਭਾਰ ਝੱਲਦੀਆਂ।
ਨਾਮ ਬੋਲ ਨਾਮ ਬੋਲ ਕੀ ਉਹਦਾ ਪੁੱਤ? ਨਾਮ ਕੀ ਹੈ? ਨਾਮ ਬੋਲੀ ਪੁੱਤ ਕੀ ਨਾਮ ਆ? ਪਾਣੀ ਪੀ- ਕੀ ਨਾਮ ਕੀ ਉਹਦਾ? ਹੁਣ ਇਹ ਨਾਲ ਹੀ ਵਿਚਾਰੀ ਬੋਲਦੀ ਪਈ ਜੇ ਨਾ ਬੋਲਦੇ ਨਾ ਮੈਡੀਕਲ ਸਟੋਰ
ਕੰਬੀ ਜਾਂਦੀ ਮਾਰੀ ਨਾ ਜਾਏ
ਬੋਲਿਆ ਜਾਊਗਾ ਤਾਂ ਹੀ ਹੈ
ਵਾਲੇ ਦਾ
ਬੋਲੇਗੀ
ਬੋਲੇਗੀ
ਤੇ
ਬੋਲੇਗੀ ਸਾਰਾ
ਜਿਹੜਾ
ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਕੀ ਨਾਮ ਆ?
ਜੇ ਯਾਰ ਉਹ ਨਾਲ ਜਾਣ ਇਹਨਾਂ ਜਾਣਾ ਨਹੀਂ ਉਥੇ।
ਦੋ ਖਾਦੇ ਆ ਦੋ ਖਾਤੇ ਕੀ ਨਾਮ ਕੀ ਪਤਾ ਦਾ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ ਜਿਹੜਾ ਲੈਂਦੇ ਨੇ।
ਨਾਮ ਦੱਸ ਇੱਥੋਂ ਫੋਟੋ ਪਾ ਕੇ ਨੂੰ ਆ ਵੇਖ ਲਓ ਆ ਵੇਖ ਲਓ
ਆਪਾਂ ਨੂੰ ਪਤਾ ਇਹਨੇ
ਬਹਿ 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 ਜਾ ਬਹਿ ਜਾ
Punjab ਆ Punjab ਆ ਜਿਹੜੀ ਝਾੜੂ ਦੀ ਸਰਕਾਰ ਹੈ ਤੇ ਕਰ ਪਈ ਆ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ Punjab ਪੁਲਿਸ ਮੂਰਖ ਮੂਰਖ ਬਣਾਉਂਦੀ ਸਾਂਝ ਪ੍ਰੋਗਰਾਮ ਚੱਲ ਰਹੇ ਆ ਆਹ ਚੱਲ ਰਹੇ ਤੁਹਾਡੇ ਸਾਂਝ। ਆ ਵੇਖ ਲਓ ਆ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਸਰਕਾਰ ਦਾ ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਇਹ ਆ ਦੇਖ Punjab ਪੁਲਿਸ ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ।
ਆ ਕੈਂਪ ਆ।
ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ। ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਨੂੰ
ਖੜਾ
ਮੈਂ ਉਹਨੇ
ਸਮਝਾਓਗੇ।
ਖ- ਸਿੱਧਾ ਸਿੱਧੀ ਹੋ ਕੇ ਬੈ।
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ ਕੀ ਹੈ? ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਦੱਸ ਤੂੰ ਯਾਰ ਇੱਥੋਂ ਦੀ ਰਹਿਣ ਵਾਲੀ ਦੱਸ ਤੂੰ
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਜਾ ਰਿਹਾ। ਜੀਭ ਇਹਦੀ ਕੰਬੀ ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ। ਪਰ ਮੈਂ ਉਹ ਮੈਡੀਕਲ ਸਟੋਰ ਵਾਲੇ ਨੂੰ।
ਆਈ ਆ ਰੋਜ਼ ਚੁੱਕਦੇ ਇੱਥੋਂ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਆ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.